ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਅੱਜ ਸਾਗ। ਜਿਸ ਤਰ੍ਹਾਂ ਅਸੀਂ ਸਰਦੀਆਂ ਦੇ ਵਿੱਚ ਸਾਗ ਖਾਂਦੇ ਆ, ਉਸੇ ਤਰ੍ਹਾਂ ਦਾ ਸਾਨੂੰ ਇਹ ਸਾਗ ਦਾ ਟੇਸਟ ਆਊਗਾ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਇਸ ਸਾਗ ਨੂੰ ਬਣਾ ਕੇ ਤਿਆਰ ਕੀਤਾ। ਗਰਮੀਆਂ ਵਾਲਾ ਸਾਗ ਬਣਾ ਕੇ ਤਿਆਰ ਕਰਾਂਗੇ। ਚਲਾਈ ਲਈ ਆ, ਥੋੜ੍ਹੀ ਜਿਹੀ ਅਸੀਂ ਪਾਲਕ ਲਈ ਆ ਤੇ ਕੁਝ ਸਾਡੇ ਕੋਲ ਇਟਾਲੀਅਨ ਸਾਗ ਸੀ। ਇਹਦੇ ਨਾਲ ਹੀ ਅਸੀਂ ਇਹਦੀਆਂ ਗੰਦਲਾਂ ਲਈਆਂ ਵਾ। ਇਹ ਸਾਗ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਇਹ ਸਾਗ ਨੂੰ ਗਰਮੀਆਂ ਦੇ ਵਿੱਚ ਹੀ ਬਣਾਇਆ ਜਾਂਦਾ ਵਾ। ਤੇ ਇਹਨੂੰ ਸਾਗ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਧੋ ਲਿਆ, ਤਿੰਨ ਚਾਰ ਪਾਣੀ ਅਸੀਂ ਧੋ ਲਿਆ ਵਾ। ਧੋ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਵਾ। ਸਾਫ਼ ਕਰਕੇ ਇਹਨੂੰ ਅੱਧਾ ਕੁ ਘੰਟਾ ਅਸੀਂ ਰੱਖ ਦਿੱਤਾ ਸੀ। ਇਹਦੇ ਵਿੱਚੋਂ ਪਾਣੀ ਜਿੰਨਾ ਵੀ ਸੀ ਉਹ ਬਾਹਰ ਨੁੱਚੜ ਕੇ ਤੇ ਨਿਕਲ ਗਿਆ ਵਾ। ਹੁਣ ਅਸੀਂ ਇਹਦੀ ਕਟਿੰਗ ਕਰ ਲੈਂਦੇ ਹਾਂ। ਸਾਗ ਦੀ ਅਸੀਂ ਕਟਿੰਗ ਕਰ ਲੈਂਦੇ ਹਾਂ। ਸਾਗ ਨੂੰ ਅਸੀਂ ਬਰੀਕ ਕੱਟਾਂਗੇ। ਸਾਗ ਦੀ ਕਟਿੰਗ ਕਰ ਲਈ ਅਸੀਂ। ਗੈਸ ਤੇ ਅਸੀਂ ਭਾਂਡਾ ਰੱਖ ਲਿਆ ਇੱਕ, ਉਹਦੇ ਵਿੱਚ ਅਸੀਂ ਅੱਧਾ ਲੀਟਰ ਪਾਣੀ ਪਾਵਾਂਗੇ, ਯਾਨੀ ਕਿ 500 ਗ੍ਰਾਮ। ਜ਼ਿਆਦਾ ਪਾਣੀ ਨਹੀਂ ਪਾਵਾਂਗੇ ਸਾਗ ਦੇ ਵਿੱਚ, ਕਿਉਂਕਿ ਸਾਗ ਸਾਡਾ ਜਿਹੜਾ ਵਾ ਉਹ ਬਿਲਕੁਲ ਤਾਜ਼ਾ ਵਾ ਤੇ ਸਾਗ ਨੇ ਵੀ ਪਾਣੀ ਛੱਡ ਦੇਣਾ ਵਾ। ਇੱਕ ਬੋਇਲ ਦੇ ਵਿੱਚ ਅਸੀਂ ਸਾਬਤ ਮਸਰ ਲਏ ਆ। ਇਹਨਾਂ ਮਸਰਾਂ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਵਾ। ਹੁਣ ਅਸੀਂ ਇਹਨਾਂ ਨੂੰ ਧੋ ਲੈਂਦੇ ਆ ਤੇ ਇੱਧਰ ਅਸੀਂ ਪਾਣੀ ਨੂੰ ਗਰਮ ਹੋਣ ਦਿੰਦੇ ਆ। ਪਾਣੀ ਗਰਮ ਹੋ ਗਿਆ, ਹੁਣ ਅਸੀਂ ਸਾਬਤ ਮਸਰ ਪਾ ਲਾਂਗੇ ਵਿੱਚ ਇਹਦੇ। ਥੋੜ੍ਹਾ ਜਿਹਾ ਸਾਬਤ ਲਸਣ ਪਾਵਾਂਗੇ, ਇੱਕ ਚਮਚਾ ਨਮਕ ਦਾ। ਥੋੜ੍ਹਾ ਥੋੜ੍ਹਾ ਕਰਕੇ ਸਾਗ ਪਾ ਦਾਂਗੇ। ਜਿਉਂ ਜਿਉਂ ਸਾਗ ਜਿਹੜਾ ਵਾ ਸਾਡਾ ਰਿੱਝ ਕੇ ਥੱਲੇ ਹੁੰਦਾ ਜਾਏਗਾ ਭਾਂਡੇ ਦੇ ਵਿੱਚੋਂ, ਤੇ ਤਿਉਂ ਤਿਉਂ ਅਸੀਂ ਸਾਗ ਪਾਉਂਦੇ ਜਾਵਾਂਗੇ। ਸਾਗ ਨੂੰ ਅਸੀਂ ਪਾ ਲਿਆ ਵਾ, ਬਾਕੀ ਦਾ ਸਾਗ ਅਸੀਂ ਜਦੋਂ ਇਹ ਸਾਗ ਥੱਲੇ ਬੈਠ ਜਾਏਗਾ ਉਦੋਂ ਅਸੀਂ ਬਾਅਦ ਵਿੱਚ ਪਾਵਾਂਗੇ। ਚੈੱਕ ਕਰ ਲੈਂਦੇ ਆ, ਸਾਗ ਸਾਡਾ ਰਿੱਝ ਰਿਹਾ ਵਾ। ਇਹਨੂੰ ਅੱਧਾ ਘੰਟਾ ਹੋ ਗਿਆ ਰਿੱਝਦੇ ਨੂੰ। ਇਹਨੂੰ ਅਸੀਂ 1 ਘੰਟੇ ਤੱਕ ਹੋਰ ਅਸੀਂ ਰਿੰਨਾਂਗੇ। ਅਸੀਂ ਇਹਨੂੰ ਥੱਲੇ ਕਰਦੇ ਰਵਾਂਗੇ ਸਾਗ ਨੂੰ। ਭਾਫ ਆਉਣ ਕਰਕੇ ਤੁਹਾਨੂੰ ਕੁਝ ਦਿਸ ਨਹੀਂ ਰਿਹਾ। ਚੈੱਕ ਕਰ ਲੈਂਦੇ ਸਾਗ ਨੂੰ। ਸਾਗ ਨੂੰ ਬਣਦੇ ਨੂੰ 2-2.5 ਘੰਟੇ ਦਾ ਸਮਾਂ ਹੋ ਗਿਆ ਵਾ। ਸਾਗ ਬਣ ਗਿਆ, ਇੱਕਦਮ ਗਲ ਗਿਆ ਸਾਗ। ਹੁਣ ਅਸੀਂ ਇਹਨੂੰ ਘੋਟ ਲੈਂਦੇ ਹਾਂ। ਇਹਦੇ ਉੱਪਰੋਂ ਪਾਣੀ ਲਾਹੁਣ ਦੀ ਸਾਨੂੰ ਲੋੜ ਨਹੀਂ ਹੈ। ਇਹਨੂੰ ਅਸੀਂ ਹੁਣ ਘੋਟ ਲਾਂਗੇ। ਸਾਗ ਨੂੰ ਅਸੀਂ ਗੈਸ ਤੋਂ ਥੱਲੇ ਲਾਹ ਲਿਆ ਵਾ। ਤੁਸੀਂ ਸਾਗ ਨੂੰ ਚੁੱਲ੍ਹੇ ਤੇ ਵੀ ਬਣਾ ਸਕਦੇ ਜੀ। ਬਾਰਿਸ਼ ਹੋਣ ਕਰਕੇ ਅਸੀਂ ਸਾਗ ਨੂੰ ਗੈਸ ਤੇ ਬਣਾਇਆ। ਪਹਿਲਾਂ ਅਸੀਂ ਸਾਗ ਨੂੰ ਇਸ ਤਰ੍ਹਾਂ ਹੀ ਘੋਟ ਲਾਂਗੇ।
ਥੋੜ੍ਹਾ ਥੋੜ੍ਹਾ ਅਸੀਂ ਆਟਾ ਪਾ ਕੇ ਤੇ ਇਹਨੂੰ ਅਸੀਂ ਘੋਟ ਲਾਂਗੇ। ਸਾਗ ਨੂੰ ਘੋਟ ਲਿਆ ਵਾ, ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਵਧੀਆ ਸਾਗ ਘੁੱਟ ਕੇ ਤੇ ਤਿਆਰ ਹੋਇਆ। ਜਿਹੜਾ ਅਸੀਂ ਵਿੱਚ ਆਟਾ ਪਾਇਆ, ਉਹਨੂੰ ਅਸੀਂ ਅੱਲਣ ਬੋਲਦੇ ਆਂ। ਤੁਸੀਂ ਮੈਨੂੰ ਦੱਸਣਾ ਕਮੈਂਟ ਵਿੱਚ ਕਿ ਤੁਸੀਂ ਇਸ ਨੂੰ ਕੀ ਬੋਲਦੇ ਜੀ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਰੇਝਾ ਦਵਾ ਲੈਂਦੇ ਹਾਂ ਸਾਗ ਨੂੰ। ਸਾਗ ਨੂੰ ਅਸੀਂ ਤੜਕਾ ਲਾ ਲੈਂਦੇ ਹਾਂ। ਕੜਾਹੀ 'ਚ ਅਸੀਂ ਤੇਲ ਰੱਖ ਲਿਆ ਗਰਮ। ਥੋੜ੍ਹਾ ਜਿਹਾ ਜੀਰਾ ਪਾ ਲੈਂਦੇ ਹਾਂ, ਥੋੜ੍ਹੀ ਜਿਹੀ ਹਿੰਗ ਤੇ ਲਸਣ। ਸਾਬਤ ਲਸਣ ਅਸੀਂ ਪਹਿਲਾਂ ਵੀ ਪਾਇਆ ਸੀ, ਹੁਣ ਅਸੀਂ ਇਹਨੂੰ ਬਰੀਕ ਬਰੀਕ ਕੱਟ ਕੇ ਤੇ ਲਸਣ ਨੂੰ ਪਾਇਆ। ਪਿਆਜ਼ ਤੇ ਹਰੀ ਮਿਰਚ ਇਹ ਵੀ ਪਾ ਲੈਂਦੇ ਹਾਂ ਨਾਲ। ਤੜਕਾ ਭੁੱਜ ਗਿਆ ਵਾ ਸਾਗ ਵਾਸਤੇ। ਅਸੀਂ ਤੜਕੇ ਵਾਸਤੇ ਤੇਲ ਦੀ ਵਰਤੋਂ ਕੀਤੀ ਆ, ਤੁਸੀਂ ਇਹਦੀ ਜਗ੍ਹਾ ਤੇ ਘਿਓ ਵੀ ਵਰਤ ਸਕਦੇ ਜੇ। ਪਿਆਜ਼ ਨੂੰ ਅਸੀਂ ਜ਼ਿਆਦਾ ਨਹੀਂ ਭੁੰਨਣਾ, ਜੇ ਅਸੀਂ ਜ਼ਿਆਦਾ ਭੁੰਨ ਦਾਂਗੇ ਤੇ ਇਹ ਸੜ ਜਾਏਗਾ। ਇਸ ਤਰ੍ਹਾਂ ਜਦੋਂ ਅਸੀਂ ਸਾਗ ਦੇ ਵਿੱਚ ਪਿਆਜ਼ ਨੂੰ ਥੋੜ੍ਹਾ ਘੱਟ ਅਸੀਂ ਭੁੰਨ ਕੇ ਪਾਉਂਦੇ ਆ ਤੜਕੇ ਦੇ ਵਿੱਚ, ਤੇ ਫਿਰ ਬਹੁਤ ਹੀ ਵਧੀਆ ਬਣਦਾ, ਸਾਗ ਦੇ ਵਿੱਚ ਬਹੁਤ ਹੀ ਵਧੀਆ ਲੱਗਦਾ। ਹੁਣ ਅਸੀਂ ਸਾਗ ਪਾ ਲਾਂਗੇ। ਇਹ ਸਾਗ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਗਰਮੀਆਂ ਵਾਲਾ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਗਰਮੀਆਂ ਦੇ ਵਿੱਚ ਸਾਗ ਬਹੁਤ ਵਧੀਆ ਲੱਗਦਾ। ਜਦੋਂ ਅਸੀਂ ਕਦੀ ਕਦੀ ਚੀਜ਼ ਖਾਂਦੇ ਆ ਤਾਂ ਉਹ ਸਾਨੂੰ ਜ਼ਿਆਦਾ ਟੇਸਟ ਲੱਗਦੀ ਹੈ। ਤੁਸੀਂ ਆਪਣੇ ਹਿਸਾਬ ਦੇ ਨਾਲ, ਜਿੰਨੇ ਤੁਹਾਡੇ ਘਰ ਦੇ ਮੈਂਬਰ ਹੈ, ਉਹਦੇ ਹਿਸਾਬ ਨਾਲ ਤੁਸੀਂ ਸਾਗ ਨੂੰ ਤੜਕਾ ਲਾ ਲੈਣਾ। ਬਾਕੀ ਸਾਗ ਨੂੰ ਅਸੀਂ ਠੰਡਾ ਕਰਕੇ ਫਰਿੱਜ ਦੇ ਵਿੱਚ ਸਟੋਰ ਕਰ ਲਾਂਗੇ। ਸਾਗ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਤੁਸੀਂ ਵੇਖ ਸਕਦੇ ਜੀ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਮੇਰੇ ਭੈਣ ਭਰਾ, ਜੇਕਰ ਤੁਸੀਂ ਮੈਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਜੇ ਤੇ ਕਮੈਂਟ ਦੇ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਦੱਸਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਸਾਗ ਸਾਡਾ ਬਣ ਕੇ ਤਿਆਰ ਹੈ।